ਕਲੇਸ਼ੀ ਕਲੇਸ਼ੀ ਕਲੇਸ਼ੀ। ਉਹ ਟਾਪਿਕ ਲਾਈਵ ਦਾ ਕਲੇਸ਼ੀ ਹੈ ਨਾ, ਸੋ ਕਲੇਸ਼ੀਆਂ ਦੇ ਬਾਰੇ ਵਿੱਚ ਗੱਲਬਾਤ ਹੋਊਗੀ ਕਿ ਉਹ ਕਿਦਾਂ ਦੀਆਂ ਜਣਸਾਂ ਨੇ, ਹਨਾ? ਕਿਉਂਕਿ ਹਾਲੇ ਵੀ ਕਈ ਭੈਣਾਂ ਵੀਰ ਜਿਹੜੇ ਚੰਗੇ ਹੈਗੇ ਨੇ, ਉਹ ਆਪਣੇ ਮਨ 'ਚ ਸੋਚ ਕੇ ਬੈਠੇ ਹੁੰਦੇ ਨੇ ਕਿ ਕਲੇਸ਼ੀ ਬਦਲ ਸਕਦੇ ਨੇ। ਕਿਉਂ? ਬਾਲੀਵੁੱਡ ਦੀਆਂ ਮੂਵੀਆਂ 'ਚ ਦਿਖਾਉਂਦੇ ਹੈਗੇ ਕਲੇਸ਼ੀ ਬਦਲ ਜਾਂਦੇ ਆ। ਉਹ ਬਾਲੀਵੁੱਡ ਦੀਆਂ ਮੂਵੀਆਂ 'ਚ ਦਿਖਾਉਂਦੇ ਆ ਬਸ, ਅਸਲੀ ਨਹੀਂ ਹੁੰਦਾ। ਕਿਉਂ? ਮੂਵੀ ਤੋਂ ਬਾਅਦ ਕਿਹਨੇ ਦੇਖਿਆ ਕੀ ਹੋਇਆ ਕੀ ਨਹੀਂ ਹੋਇਆ? ਠੀਕ ਹੈ ਜੀ, ਇਹ ਨਹੀਂ ਬਦਲਦੇ ਹੁੰਦੇ, ਆਪਣੇ ਆਪ ਤੇ ਕੰਮ ਕਰੋ। ਐਨੀਵੇਜ਼, ਤੇ ਤਾਂ ਬਾਅਦ ਚ ਆਪਾਂ ਗੱਲ ਕਰਦੇ, ਜਿਹੜੀ ਮੈਂ ਗੱਲ ਕਰਨ ਆਈ ਹਾਂ ਉਹ ਗੱਲ ਕਰਦੀ ਹਾਂ। ਉਹ ਇਹ ਦੇਖੋ, ਸਾਨੂੰ ਪਤਾ ਟੀਟੂ ਤੁਸੀਂ ਕੰਧਾਂ ਤੇ ਬੈਠ ਕੇ ਦੇਖਦੇ ਹੋ ਸਾਡਾ ਲਾਈਵ, ਪਤਾ, ਪਰ ਧਰਮ ਨਾਲ ਕੰਬਖਤੋ ਜੇ ਕਿਸੇ ਵੇਲੇ ਕੰਧ ਤੋਂ ਡਿੱਗ ਪੈਂਦੇ ਹੋ ਤਾਂ ਲਾਈਵ ਦੇ ਵਿੱਚ ਆ ਕੇ ਕਿਹੜੇ ਹਕੀਮ ਨੇ ਕਿਹਾ ਸਬਸਕ੍ਰਿਪਸ਼ਨ ਲੈ ਲਓ? ਮੈਨੂੰ ਪਤਾ ਤੁਸੀਂ ਬਹੁਤ ਚੀਪ ਹੋ, ਮੈਨੂੰ ਪਤਾ ਹੈ ਕਲੇਸ਼ੀ ਬਹੁਤ ਚੀਪ ਹੁੰਦੇ ਨੇ, ਬਹੁਤ ਚੀਪ ਹੁੰਦੇ ਨੇ। ਹੁਣ ਕੱਲ ਇੱਕ ਟੀਟੂ ਆਇਆ ਕਲੇਸ਼ੀ, ਕੱਲ ਆਇਆ, ਬੜਾ ਸੂਟ ਬੂਟ ਪਾ ਕੇ ਫੋਟੋ ਖਿਚਾਈ ਹੋਈ ਹੈ, ਨਾਮ ਵੀ ਬੜਾ ਫੈਂਸੀ ਰੱਖਿਆ ਹੋਇਆ, ਦੇਖ ਹੀ ਲਓਗੇ ਤੁਸੀਂ, ਇੱਥੇ ਕਮੈਂਟ ਕਰਦਾ ਫਿਰਦਾ ਹੁਣ ਮਰੇ ਪੂਛ ਭੈਂਸ ਕੀ ਪੂਛ ਦਾ। ਚਲੋ ਛੱਡੋ ਪਰੇ, ਗੱਲ ਸੁਣੋ। ਪੰਜ ਮਿੰਟ ਨਹੀਂ ਸੀ ਹਾਲੇ ਲੰਘੇ ਸਬਸਕ੍ਰਿਪਸ਼ਨ ਲਈ ਨੂੰ। ਮੈਨੂੰ ਲੱਗਦਾ ਉਹਨੂੰ ਹੋਣਾ ਵੀ ਜਦੋਂ ਕਿਤੇ ਹੋਰ ਜਾਂਦਾ ਲੈਂਦਾ ਹੋਣਾ ਸਬਸਕ੍ਰਿਪਸ਼ਨ ਤਾਂ ਉੱਥੇ ਜਾ ਕੇ ਬੜਾ ਸਾਰੇ ਜਣੇ ਕਰਦੇ ਹੋਣੇ, ਉਹ ਆ ਗਿਆ ਚੰਨ, ਆ ਗਿਆ ਤਾਰਾ, ਆ ਗਿਆ ਫਲਾਣਾ ਆ ਗਿਆ, ਨਕਮਾ ਅਕਲ ਦਾ ਮਾਰਾ। ਐਨੀਵੇਜ਼, ਦੇਖੋ ਰਾਈਮਿੰਗ ਸੀਗੀ, ਇਹ ਤਾਂ ਹੁਣ ਕਰਨੀ ਹੋਈ ਸੀ ਨਾ, ਤੁਹਾਨੂੰ ਪਤਾ ਹੀ ਹੈ ਮੈਂ ਰਾਈਮਿੰਗ ਤਾਂ ਨਹੀਂ ਤਾਂ ਕਰਨੀ ਸੀ। ਐਨੀਵੇਜ਼, ਸੋ ਆ ਗਿਆ ਸਾਈਂ, ਕਹਿੰਦਾ ਕਿ ਨਾ ਵੀ ਸਬਸਕ੍ਰਿਪਸ਼ਨ ਮੈਂ ਕੈਨਸਲ ਕਿੱਦਾਂ ਕਰਾਂ? ਉਹ ਵੀਰੇ ਮੈਨੂੰ ਕੀ ਪਤਾ, ਮੈਂ ਟਿਕਟੌਕ ਖਰੀਦਿਆ ਹੋਇਆ ਦੱਸ, ਮੈਂ ਤਾਂ ਇੱਥੇ ਆਉਣੀ ਰੀਲਾਂ ਬਣਾ ਕੇ ਦਿੰਨੀ ਆ, ਆਪਣਾ ਲਾਈਵ ਕਰਦੀ ਆ, that's about it. ਮੈਂ ਤੋਂ ਅੱਗੇ ਨਾ ਕੁਝ ਵੀ ਕੀਤਾ, ਸਮਝੇ? ਸਬਸਕ੍ਰਿਪਸ਼ਨ ਕੈਨਸਲ ਕਰਨੀ ਹੈ ਟਿਕਟੌਕ ਵਾਲਿਆਂ ਨੂੰ ਕਹੋ, ਤੁਹਾਨੂੰ ਤੁਹਾਡੇ ਪੰਜ ਡਾਲਰ ਰੀਫੰਡ ਕਰ ਦੇਣਗੇ, ਉਹ ਜਿਹਦੇ ਪਿੱਛੇ ਮਰਦੇ ਫਿਰਦੇ ਹੋ। ਮੇਰੀ ਚੈਰਿਟੀ ਹੈਗੀ ਆ, ਬੰਦਾ ਇਹੀ ਸੋਚ ਹੁੰਦਾ ਭਾਈ ਡੋਨੇਟ ਕਰਤੇ, ਪਰ that's okay, ਮੈਨੂੰ ਤੁਹਾਡੇ ਪੰਜ ਡਾਲਰ ਨਹੀਂ ਚਾਹੀਦੇ। ਮੈਂ ਤਾਂ ਤਿਆਰ ਸੀਗੀ ਤੁਹਾਨੂੰ ਪੰਜ ਡਾਲਰ ਇੱਕ ਸੈਂਟ ਤੁਹਾਡੇ ਵਾਰ ਕੇ ਸੁੱਟਣ ਨੂੰ ਵੀ ਆ ਲੈ ਚੱਕ ਲੈ ਕਾਕਾ, ਪਰ ਮੈਨੂੰ ਪਤਾ ਨਹੀਂ ਕਿੱਦਾਂ ਕਰਨਾ। ਕਿਉਂ? That's the problem, I don't own TikTok. ਮੇਰਾ ਆਪਦਾ ਬਿਜ਼ਨਸ ਹੁੰਦਾ ਮੈਂ ਚੱਕ ਕੇ ਤੇਰੇ ਮੂੰਹ ਤੇ ਮਾਰਨਾ ਸੀ, ਪਰ ਉਹ ਜੇ ਤੁਹਾਨੂੰ ਲੱਗਦਾ ਟਿਕਟੌਕ ਮੇਰਾ ਆ, ਦੇਖੋ ਸੋਚੀ ਜਾਓ, ਠੀਕ ਹੈ? ਜਦੋਂ ਅਸੀਂ ਖਰੀਦ ਲਾਂਗੇ, ਅਸੀਂ ਓਨ ਕਰਦੇ ਹੋਵਾਂਗੇ, ਫਿਰ ਤੁਹਾਨੂੰ ਤੁਹਾਡੇ ਪੰਜ ਡਾਲਰ ਦੇ ਦਾਂਗੇ ਵਾਪਸ, ਠੀਕ ਹੈ ਕਿ ਨਹੀਂ? ਪਰ ਮੇਰਾ ਕਹਿਣ ਦਾ ਮਤਲਬ ਇਹ ਸੀ, ਦੇਖੋ ਟੀਟੂਓ, ਦੇਖੋ ਕਲੇਸ਼ੀਓ, ਕੰਧਾਂ ਤੇ ਬਹਿ ਬਹਿ ਕੇ ਮੈਨੂੰ ਪਤਾ ਤੁਹਾਨੂੰ ਇੰਡੀਆ ਦੀ ਆਦਤ ਪਈ ਹੋਈ ਹੈ, ਉੱਥੇ ਤੁਸੀਂ ਕੰਧਾਂ ਤੇ ਬਹਿ ਬਹਿ ਕੇ ਅਖਾੜੇ ਸੁਣਦੇ ਸੀ, ਜਾਂ ਕਿਸੇ ਦੇ ਘਰੇ ਵਿਆਹ ਸੀ ਉਹ ਦੇਖਦੇ ਸੀ, ਜਾਂ ਈਵਨ ਜਦੋਂ ਕੋਈ ਬੀਬੀ ਵਾਸ਼ਰੂਮ ਚ ਵੜਦੀ ਸੀ ਬਿਨਾਂ ਛੱਤ ਵਾਲੇ, ਤੁਸੀਂ ਉੱਥੇ ਵੀ ਬੈਠੇ ਹੁੰਦੇ ਸੀ। ਤੁਹਾਡੀਆਂ ਪੁਰਾਣੀਆਂ ਗੰਦੀਆਂ ਆਦਤਾਂ ਨਾ, ਪੀੜ੍ਹੀ ਦਰ ਪੀੜ੍ਹੀ ਤੁਹਾਡੇ ਖੂਨ 'ਚ ਹੀ ਆਈਆਂ ਹੋਈਆਂ ਨੇ। ਪਰ ਗੱਲ ਹੁਣ ਇੱਥੇ ਹੈ, ਇੱਥੇ ਜੇ ਮੇਰੇ ਵਾਲੇ ਪਾਸੇ ਆ ਕੇ ਡਿੱਗ ਪਾਓਗੇ ਨਾ, ਧਰਮ ਨਾਲ ਇੱਥੇ ਵੀ ਡਾਂਗ ਪਈ ਹੈ, ਸਮਝੇ?
ਮਾਂ ਵੀ ਲੜਨਗੇ। ਇੱਥੇ ਫਲਰਟ ਹੋਣ ਦੀਆਂ ਜਿਹੜੀਆਂ ਹੈਗੀਆਂ ਨਾ, ਸੁਪਨੇ ਲੈ ਕੇ ਨਾ ਕਿਤੇ ਬੈਠੇ ਹੋ, ਧੋਤੇ ਜਾਓਗੇ। ਬਸ ਮੈਂ ਕਿਹਾ ਵਾਰਨ ਕਰਦਾ ਕਿਉਂ, ਪਿਛਲੇ ਦੋ ਕੁ ਮਹੀਨਿਆਂ ਤੋਂ ਨਾ ਹਰ ਮਹੀਨੇ ਇੱਕ ਕਲੇਸ਼ੀ ਆ ਕੇ ਡਿੱਗੀ ਜਾਂਦਾ। ਚਲ ਚਲ ਤਾਂ ਜਾਂਦੇ ਹੁੰਦੇ ਨੇ, ਚਲ ਤਾਂ ਜਾਂਦੇ ਆ, ਪਰ ਮੈਂ ਕਿਹਾ ਇੰਨਾ ਵੀ ਕਿਉਂ ਆਉਣਾ, ਤੁਹਾਨੂੰ ਦੱਸ ਹੀ ਦੇਵਾਂ। ਪਤਾ ਨਹੀਂ ਕਾਹਦੇ ਭੁੱਲੇ ਆ ਜਾਂਦੇ ਤੁਸੀਂ। ਸੋ ਨਾ, ਇਹ ਚੰਗੇ ਇਨਸਾਨਾਂ ਦੀ ਥਾਂ ਆ, ਸਮਝੇ? ਬੂਹਾ ਖੱਬੇ ਪਾਸੇ ਆ, ਜਾਂਦਿਆਂ ਬੰਦ ਕਰ ਜਿਓ।